ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਵਿੰਦਰ ਸਿੰਘ, ਪਿੰਡ ਬਾਗੜੀਆਂ, ਨੰਬਰਦਾਰ ਐਸੋਸੀਏਸ਼ਨ ਜ਼ਿਲ੍ਹਾ ਪ੍ਰਧਾਨ ਗਾਲਬ ਸਾਹਿਬ। ਤੇ ਅੱਜ ਅਸੀਂ ਆਪਣੀ ਨੰਬਰਦਾਰ ਸਾਹਿਬਾਨਾਂ ਦੀ ਮੀਟਿੰਗ ਜੋ ਮਾਤਾ ਗੁਜਰੀ ਹਾਲ ਵਿੱਚ ਰੱਖੀ ਗਈ ਸੀ, ਉਹਦੇ ਵਿਚਾਰ ਵਟਾਂਦਰੇ ਕੀਤੇ ਗਏ ਨੇ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ੇ ਨੂੰ ਲੈ ਕੇ ਸਰਕਾਰਾਂ ਉਪਰਾਲਾ ਕਰ ਰਹੀਆਂ ਨੇ, ਅਸੀਂ ਸਾਰਿਆਂ ਨੇ ਇਹ ਵਿਚਾਰ ਵਟਾਂਦਰੇ ਕੀਤੇ ਨੇ ਵੀ ਤਾਂ ਜੋ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਅਗਰ ਕੋਈ ਬੰਦਾ ਨਸ਼ੇ ਦੇ ਨਾਲ ਅ, ਗਲਤ ਕੰਮ ਕਰਦਾ ਜਾਂ ਨਸ਼ੇ ਵੇਚਦਾ ਹੈ, ਉਹਨਾਂ ਦੀਆਂ ਜਿਹੜੀਆਂ ਜ਼ਮਾਨਤਾਂ ਨੇ ਉਹ ਨੰਬਰਦਾਰ ਸਾਹਿਬਾਨ ਨਹੀਂ ਕਰਾਉਣਗੇ। ਕੋਈ ਭਾਵੇਂ ਕੋਈ ਵੀ ਸਰਕਾਰ ਆਵੇ, ਜੋ ਵੀ ਸਰਕਾਰ ਨਸ਼ੇ ਦੇ ਖਿਲਾਫ ਉਪਰਾਲਾ ਕਰੂਗੀ, ਅਸੀਂ ਉਹਦਾ ਸਾਥ ਦਿੰਦੇ ਹਾਂ, ਅਸੀਂ ਉਹਨਾਂ ਦੇ ਨਾਲ ਆ ਨਸ਼ੇ ਦੇ ਸੰਬੰਧ ਨੂੰ, ਕਿਉਂਕਿ ਪਿੰਡਾਂ ਦੇ ਵਿੱਚ ਦੇਖਿਆ ਜਾ ਰਿਹਾ, ਸ਼ਹਿਰਾਂ 'ਚ ਜੋ ਬੱਚੇ ਨੇ ਉਹ ਬਹੁਤ ਨਸ਼ਿਆਂ ਦੇ ਨਾਲ ਲੱਤਪੱਤ ਹੋ ਚੁੱਕੇ ਨੇ। ਅਸੀਂ ਚਾਹੁੰਦੇ ਹਾਂ ਵੀ ਇਹ ਨਸ਼ਾ ਜਿਹੜਾ ਬਿਲਕੁਲ ਬੰਦ ਹੋਣਾ ਚਾਹੀਦਾ ਹੈ। ਇਹੀ ਅਸੀਂ ਨੇ ਅੱਜ ਵਿਚਾਰ ਵਟਾਂਦਰਾ ਕੀਤੀਆਂ ਨੇ। ਤੇ ਦੂਜੀ ਸਾਡੀ ਮੰਗ ਸੀਗੀ ਵੀ ਜ਼ਿਲ੍ਹੇ ਦੇ ਵਿੱਚ, ਤਹਿਸੀਲਾਂ ਦੇ ਵਿੱਚ ਨੰਬਰਦਾਰ ਸਾਹਿਬਾਨਾਂ ਦੇ ਬੈਠਣ ਦਾ ਕੋਈ ਇੰਤਜ਼ਾਮ ਨਹੀਂ ਹੈ, ਸਾਨੂੰ ਜਿਹੜੇ ਤਹਿਸੀਲਾਂ ਦੇ ਵਿੱਚ ਕਮਰੇ ਅਲਾਟ ਕੀਤੇ ਜਾਣ। ਤੇ ਜਿਹੜਾ ਸਰਕਾਰ ਨੇ ਪੈਂਡੈਂਸੀਆਂ ਆਨਲਾਈਨ ਕਰਨ ਦਾ ਪਿੰਡਾਂ ਦੇ ਵਿੱਚ ਕੰਮ ਸ਼ੁਰੂ ਕੀਤਾ ਹੈ, ਵੀ ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਹੈ ਵੀ ਕਿੱਦਾਂ ਇਹ ਐਪ ਚੱਲਦੀ ਆ, ਉਹਦੀਆਂ ਜਾਣਕਾਰੀਆਂ ਇੱਕ ਦੂਜੇ ਨਾਲ ਸਾਂਝੀਆਂ ਕੀਤੀਆਂ ਨੇ, ਤਾਂ ਕਿ ਲੋਕਾਂ ਦੇ ਜਿਹੜੇ ਕੰਮ ਨੇ ਨੰਬਰਦਾਰਾਂ ਦੇ ਨਾਲ ਰਿਲੇਟਿਵ, ਉਹ ਕਿਸੇ ਦਾ ਕੰਮ ਨਾ ਲੇਟ ਹੋਵੇ, ਨਾ ਕਿਸੇ ਦਾ ਕੰਮ ਰੁਕੇ। ਉਹਦੇ ਸੰਬੰਧ 'ਚ ਅਸੀਂ ਬੈਠ ਕੇ ਅੱਜ ਸਾਰੇ ਵਿਚਾਰ ਵਟਾਂਦਰੇ ਕੀਤੇ ਨੇ। ਮੇਨ ਮੁੱਦਾ ਸਾਡਾ ਅੱਜ ਨਸ਼ੇ ਦਾ ਸੀਗਾ ਵੀ ਨਸ਼ੇ ਦੇ ਸਦਾਗਰਾਂ ਦਾ ਨਸ਼ੇ ਦੇ ਸਦਾਗਰਾਂ ਦੀ ਜ਼ਮਾਨਤ ਕਰਾਉਣ ਦੇ ਵਿੱਚ ਨੰਬਰਦਾਰ ਕੋਈ ਵੀ ਸਾਥ ਨਹੀਂ ਦੇਵੇਗਾ। ਇਸ ਲਈ ਅਸੀਂ ਇਹ ਪ੍ਰਣ ਕਰਦੇ ਹਾਂ ਵੀ ਜੋ ਵੀ ਨਸ਼ਾ ਧੰਦਾ ਕਰਦੇ ਨੇ, ਉਹਨਾਂ ਦੇ ਨਾਲ ਨੰਬਰਦਾਰਾਂ ਦਾ ਕੋਈ ਨਾਤਾ ਨਹੀਂ ਹੈ।
ਮੈਂ ਬਲਜਿੰਦਰ ਸਿੰਘ, ਨੰਬਰਦਾਰ ਖਰੌੜੀ। ਅੱਜ ਅਸੀਂ ਕੁਲਵਿੰਦਰ ਸਿੰਘ ਬਾਗੜੀਆਂ ਜੀ ਦੀ ਪ੍ਰਧਾਨਗੀ ਹੇਠ ਸਮੂਹ ਲੰਬੜਦਾਰਾਂ ਨੇ ਮੀਟਿੰਗ ਕੀਤੀ ਆ। ਮੀਟਿੰਗ ਉਪਰੰਤ ਲੰਬੜਦਾਰ ਬਾਗੜੀਆਂ ਸਾਹਿਬ ਨੇ ਕੁਝ ਮਤੇ ਰੱਖੇ ਨੇ, ਉਹ ਮਤਿਆਂ ਦੀ ਅਸੀਂ ਸਾਰੇ ਪ੍ਰੋੜਤਾ ਕਰਦੇ ਹਾਂ। ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਫੈਸਲਾ ਕੀਤਾ ਹੈ ਵੀ ਜੇਕਰ ਸਰਕਾਰ ਨੇ ਜੋ ਨਸ਼ਿਆਂ ਵਿਰੁੱਧ ਉਪਰਾਲਾ ਕੀਤਾ ਹੈ, ਕੋਈ ਵੀ ਨਸ਼ਾ ਵੇਚਣ ਵਾਲਾ ਜਾਂ ਨਸ਼ੇ ਦੀ ਉਹ ਕੋਈ ਵੀ ਲੰਬੜਦਾਰ ਉਸ ਦੀ ਜ਼ਮਾਨਤ ਨਹੀਂ ਕਰਾਏਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੇ।